ਹਾਂਜੀ, ਕਿਦਾਂ? ਤੇ ਇਹ ਆ Kaza ਦਾ ਜਾਦੂ। ਅਮੇਜ਼ਿੰਗ, ਸੁਪਰ। Tabo heights, ਕਾਫੀ ਬੋਰਡ ਲੱਗੇ ਦੇਖੇ ਨਾ, ਆਈ ਲਵ Tabo। Kerala Karnataka ਵਾਲੇ ਵੀ ਆਏ ਹੋਏ ਆ, ਸਾਊਥ ਇੰਡੀਅਨ। तो जितने साउथ वाले हैं ना, हैदराबाद वाले, केरला कर्नाटका वाले, सबसे प्यार है।
बाइकर जैसा ही है। अच्छा, IT में है।
अरे मैं वही बोलने वाला था। अरे ये IT वाले क्यों आते हैं बाइक पे, ये बताओ पहले मेरे को। ਤੇ ਗੱਡੀ ਰੋਕੋ ਵੀ ਨਾ ਇਹਨਾਂ ਪਹਾੜਾਂ ਦੇ ਕੋਲ ਜ਼ਿਆਦਾ ਨਾ, ਤਾਂ ਇਹਨਾਂ ਨੇ ਲਿਖ ਕੇ ਵੀ ਲਾਇਆ ਆ। ਤੇ ਚੀਜ਼ ਤਾਂ ਡਿਫਰੈਂਟ ਹੈਗੀ ਹੈਗੀ ਹੈ ਨਾ, ਰੂਮ ਤਾਂ ਡਿਫਰੈਂਟ ਬਣੇ ਹੋਏ ਆ ਤੇ ਲੋਕੇਸ਼ਨ ਵੀ ਬਹੁਤ ਆ, ਔਸਮ, ਘੈਂਟ। ਤਾਂ ਪੁਰਾਣੀਆਂ ਸਟੋਰੀਆਂ ਹੁੰਦੀਆਂ ਸੀਗੀਆਂ ਰਾਜਿਆਂ ਮਹਾਰਾਜਿਆਂ ਵਾਲੀਆਂ, ਪੈਦਲ ਤੁਰਨਾ, ਇਦਾਂ ਦੇ ਪਹਾੜ ਆ, ਉਹ ਚੀਜ਼ਾਂ। ਤਾਬੋ, ਤਾਬੋ ਚੱਲਦੇ ਆ ਹੁਣ। ਇਹ ਲੱਗਾ ਆ ਬੋਰਡ ਤਾਬੋ ਦੇ ਵਿੱਚ, ਤਾਬੋ ਐਂਟਰੀ ਕਰਦੀ। ਇਹ ਤੇ ਤਾਬੋ ਦੇ ਵਿੱਚ ਨਾ ਮੈਂ ਆਹ ਜਿਹੜਾ ਹੋਟਲ ਆ ਤਾਬੋ ਹਾਈਟਸ, ਕਾਫੀ ਬੋਰਡ ਲੱਗੇ ਦੇਖੇ ਨਾ, ਆਈ ਲਵ Tabo ਨਾ, ਤੇ ਨਾਂ ਬੜਾ ਸੀ, ਮੈਂ ਕਿਹਾ ਚਲੋ ਖਾਂਦੇ ਆ ਕੁਛ, ਇੱਥੇ ਰੁਕਦੇ ਆ ਨਾ। ਤੇ ਹੋਮ ਸਟੇ ਵੀ ਹੈਗੇ ਆ, ਹੋਟਲ ਵੀ ਹੈਗੇ ਆ, ਰੈਸਟੋਰੈਂਟ ਵੀ ਹੈਗੇ ਆ, ਸਾਰਾ ਕੁਝ ਹੀ ਹੈ ਨਾ। ਤੇ ਟੂਰਿਸਟ ਪਲੇਸ ਆ ਤੇ ਸਾਰਾ ਕੁਝ ਹੋਣਾ ਹੀ ਹੈ ਨਾ। ਤੇ ਕੇਰਲਾ ਕਰਨਾਟਕਾ ਵਾਲੇ ਵੀ ਆਏ ਹੋਏ ਆ, ਸਾਊਥ ਇੰਡੀਅਨ। तो चलो, बाइकर से मेरा ज़्यादा लगाव है, खुद मैं बाइक पे कम जाता हूँ। तो जितने साउथ वाले हैं ना, हैदराबाद वाले, केरला कर्नाटका वाले, सबसे प्यार है।
बाइकर जैसा ही है। अच्छा।
वो मेरे को बोलते हैं यार भाई तू हिंदी में बात करा कर, मैं पंजाबी में आता हूँ ज़्यादा ना।
अच्छा।
तमिलनाडु। हेलो क्या हाल है?
सेबेस्टियन, बैंगलोर।
क्या बात है यार, ए, ए, क्या प्रोफेशन क्या है?
IT में है।
अरे मैं वही बोलने वाला था। अरे ये IT वाले क्यों आते हैं बाइक पे, ये बताओ पहले मेरे को। जितने मिलते हैं ना, मेरे वीडियो निकाल के देख लेना, कभी कभार मैं उनसे बातचीत करता रहता हूँ। मेरा उधर है जलंधर के पास गांव, तो उस रोड से होकर लेको जाते हैं ना बाइकर जो है मेन वहां से। एक तो मनाली तरफ से हो गया, एक श्रीनगर तरफ से हो गया। तो जितने हैं भाई साहब, सौ में से नब्बे बंदे आज भी मेरे को इतने मिले, IT वाले मिले। ये क्यों भाई, ये बताओ इसका क्या राज है?
क्या मतलब, ऐसा कुछ नहीं है।
हाँ, तो बढ़िया है यार, हिम्मत चाहिए इस पे भी, क्योंकि मैं भी सोलो चलता हूँ, है ना।
हाँ, हम्म हम्म सही है।
तो गाड़ी में कुछ अलग है टेस्ट, इसका कुछ अलग टेस्ट है। जिसको जो नशा लग जाता है पाजी, लग जाता है जी।
Great Telecast, वो आपका चैनल है क्या?
ये ऐसा होता है भाई, किसी को ना कोई नशा होता है, किसी को कोई नशा होता है। ठीक है भाई, बढ़िया लगा आपसे मिलके। ओके चलो, best of luck.
Thank you, thank you.
तो ओके भाई, ये भी कहाँ से हो आप?
Karnataka से हूँ। आंध्रा पर बैंगलोर में काम करते हैं।
हाँ, अरे बेंगलुरु में बात। अरे मैंने यार आना है वहाँ, साउथ देखना है, कि साउथ बहुत बढ़िया है।
आ जाओ, आ जाओ भाई।
साउथ अभी अच्छा रहेगा।
केरला, कर्नाटका तो कन्याकुमारी, ये मद्रास ही है।
मैं तो आऊंगा रोटी खाने, इधर बुला रहा हूँ, तेरे को थोड़ी ना कह रहा हूँ। ਚਨਾ ਮਸਾਲਾ ਤੇ ਫੁਲਕਾ ਤੇ ਨਾਲ ਆ ਗਿਆ ਪਿਆਜ਼ ਤੇ ਨਾਲ ਕੋਕ। ਆਨੰਦ ਪੂਰਾ, ਟੇਸਟ ਪੂਰਾ ਜੀ। ਅੱਜ ਭੁੱਖ ਵੀ ਬਹੁਤ ਲੱਗੀ ਸੀਗੀ। ਉਹਨੂੰ ਕਹਾਂਗੇ ਨਾਕੋ। ਤੇ tabo ਨੂੰ ਬੋਲਿਆ ਆਪਾਂ ਟਾਟਾ ਬਾਏ ਬਾਏ। ਤੇ ਸੂਰਜ ਹੋ ਗਿਆ ਸਾਹਮਣੇ, ਚਾਰ ਸਾਢੇ ਚਾਰ ਦਾ ਟਾਈਮ ਹੋ ਗਿਆ ਤੇ ਧੁੱਪ ਹੋ ਗਈ ਬਹੁਤ ਜ਼ਿਆਦਾ। ਤੇ ਇੱਥੋਂ ਰਹਿ ਗਿਆ Kaza ਕੋਈ ਅਠਵੰਜਾ ਕਿਲੋਮੀਟਰ, ਸਤਵੰਜਾ ਕਿਲੋਮੀਟਰ, ਸਤਵੰਜਾ ਕਿਲੋਮੀਟਰ ਨਾ। ਤੇ ਇੱਕ ਸਾਡਾ ਸਟਾਪੇਜ ਲੱਗੂਗਾ ਇਸ ਤੋਂ ਬਾਅਦ ਤੇ ਫਿਰ ਸਿੱਧਾ ਹੀ। ਨੈਵੀਗੇਸ਼ਨ ਤਾਂ ਵੈਸੇ ਸਾਢੇ ਛੇ ਵਜੇ ਦਾ ਦਿਖਾ ਰਿਹਾ ਵੀ ਉੱਥੇ ਪਹੁੰਚਾਂਗੇ, ਬਾਕੀ ਦੇਖਦੇ ਹਾਂ ਜਾ ਕੇ। ਤੇ tabo ਦੇ ਵਿੱਚ ਕਾਫੀ ਵੈਸੇ ਹੋਮ ਸਟੇ ਆ, ਕਾਫੀ ਹੋਟਲ ਆ, ਹੋਮ ਸਟੇ ਔਰ ਹੋਟਲ ਕਾਫੀ ਹੈ ਨਾ। ਪਿੱਛੇ ਕੋਈ ਮੈਨੂੰ ਏਡਾ ਵੱਡਾ ਕੋਈ ਦਿਸਿਆ ਨਹੀਂ ਨਾ। ਅਹ ਨਾਕੋ ਵੀ ਠੀਕ ਸੀਗਾ ਨਾ, ਉਹ ਤਾਂ ਬਹੁਤ ਪਿੱਛੇ ਰਹਿ ਗਿਆ ਸੀਗਾ। ਤੇ tabo ਹੀ ਲੱਗਾ ਮੈਨੂੰ ਠੀਕ ਠਾਕ ਇੱਕ। ਤੇ ਚਲੋ चलते हैं आगे। tabo ਦਾ ਬ੍ਰਿਜ। ਅੱਛਾ, ਇੱਕ ਚੀਜ਼ ਮੈਂ ਦਿਖਾਉਣੀ ਸੀ ਤੁਹਾਨੂੰ, ਉਹ ਦੇਖਿਓ, ਉਹ ਸਾਹਮਣੇ ਧਿਆਨ ਮਾਰਿਓ। ਇੱਕ ਨਾ ਆਪਾਂ ਲੇਟੈਸਟ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਹਨਾ, ਬਈ ਇੱਕ ਫੈਮਿਲੀ ਗਈ ਸੀਗੀ, ਉਹ ਵਿਚਾਰੀ ਏਦਾਂ ਨਾ ਪਾਣੀ ਦੇ ਵਿੱਚ ਇਦਾਂ ਰੁੜ ਗਏ, ਪਾਣੀ ਯਕਦਮ ਬਹੁਤ ਜ਼ਿਆਦਾ ਆ ਗਿਆ। ਤੇ ਉਹ ਦੇਖੋ ਬੰਦੇ ਕੀ ਕਰਦੇ ਆ, ਤੇ ਉਹ ਦੇਖੋ, ਉਹ ਦੇਖੋ, ਉਹ ਦੇਖੋ ਹਨਾ, ਉਹ ਦੇਖੋ। ਇਹ ਨਾ ਹੈਗੇ ਟੂਰਿਸਟ ਹੀ ਆ। ਗੱਡੀ ਪਿੱਛੇ ਖੜੀ ਸੀ, ਗੱਡੀ ਨੰਬਰ ਮੈਂ ਦੇਖ ਲਿਆ, ਪਰ ਸਾਨੂੰ ਦੱਸਣ ਦੀ ਕੀ ਲੋੜ ਆ, ਆਪਾਂ ਕਦੇ ਆਪਾਂ ਕਿਸੇ ਦੋਖੀ ਥੋੜੀ ਆ। ਪਰ ਇਹ ਦੇਖੋ, ਅਜੇ ਵੀ ਸਾਨੂੰ ਸਬਕ ਨਹੀਂ ਮਿਲਿਆ। ਸੋਸ਼ਲ ਮੀਡੀਆ ਦੇ ਉੱਤੇ ਇੰਨੀ ਵੀਡੀਓ ਵਾਇਰਲ ਹੋਈ ਆ ਉਹ ਨਾ, ਪਰ ਨਹੀਂ ਯਾਰ, ਲੋਕੀ ਨਹੀਂ ਟਲਦੇ ਨਾ। ਚਲੋ, ਰੇਤਾ ਦੇ ਪਹਾੜ, ਮਿੱਟੀ ਚੀਕਣੀ ਦੇ, ਔਰ ਇਦਾਂ ਖੜੇ ਜਿੱਦਾਂ ਬਿਲਡਿੰਗਾਂ ਨਹੀਂ ਹੁੰਦੀਆਂ ਦੁਬਈ ਦੇ ਵਿੱਚ, ਇਦਾਂ ਖੜੇ ਆ ਸਿੱਧੇ ਉੱਪਰ ਨੂੰ ਨਾ। ਤੇ ਨਾਲ ਨਾਲ ਵਗਦੀ ਰਿਵਰ। ਇੱਧਰਲੇ ਪਹਾੜਾਂ ਦਾ ਰੰਗ ਦੇਖੋ ਤੇ ਇੱਧਰਲੇ ਦਾ ਦੇਖੋ, ਆਹ ਉੱਪਰ ਦੇਖਿਓ। ਵਾਹ, ਇਹ ਆ ਨੇਚਰ।
ਪਹਾੜ ਤੁਸੀਂ ਬਹੁਤ ਰੰਗਾਂ ਦੇ ਦੇਖੇ ਹੋਣੇ ਆ, ਪਰ ਆਹ ਪਹਾੜ ਦੇਖਿਓ, ਆਲੇ ਦੁਆਲੇ ਇਦਾਂ ਹੀ ਤਾਂ ਕੰਧ ਕੀਤੀ ਹੁੰਦੀ ਆ, ਜਿੱਦਾਂ ਕਿਲਾ ਨਹੀਂ ਹੁੰਦਾ, ਆਲੇ ਦੁਆਲੇ ਕੰਧਾਂ ਕੀਤੀਆਂ ਤੇ ਗੱਭੇ ਦੇਖੋ। ਕੁਦਰਤ ਨੇ ਪਹਾੜਾਂ ਦੀ ਬਣਾਵਟ ਇਦਾਂ ਦੀ ਬਣਾਤੀ ਹੋਵੇ, ਆਲੇ ਦੁਆਲੇ ਪੂਰਾ ਜਿੱਦਾਂ ਕੰਧਾਂ ਕੀਤੀਆਂ, ਕਿਲੇ ਦੀਆਂ ਕੰਧਾਂ ਹੁੰਦੀਆਂ ਤੇ ਵਿੱਚ ਸਾਰਾ ਖਾਲੀ ਆ, ਇੱਕ ਪੂਰਾ ਮੈਦਾਨ ਬਣਿਆ ਆ। ਤੇ ਇਹ ਨੇਚਰ ਦਾ, ਪ੍ਰਕਿਰਤੀ ਦਾ ਆ ਜੀ, ਇਹ ਖੁਦ ਬਣਿਆ ਹੋਇਆ ਹੈ, ਕਿਸੇ ਨੇ ਬਣਾਇਆ ਨਹੀਂ ਹੈਗਾ, ਹਨਾ। ਤੇ ਬਹੁਤ ਹੀ ਇੱਕ ਅਲੱਗ ਚੀਜ਼ ਦੇਖਣ ਨੂੰ ਮਿਲੀ ਇੱਧਰਲੀ ਸਾਈਡ ਤੇ। ਨਾਲ ਨਾਲ ਪਹਾੜ, ਪਹਾੜ ਦੇ ਨਾਲ ਰੋਡ ਤੇ ਰੋਡ ਦੇ ਨਾਲ ਵਗਦੀ ਰਿਵਰ, ਤੇ ਰਿਵਰ ਦਾ ਪਾਣੀ ਕਿਸੇ ਵੇਲੇ ਇਦਾਂ ਲੱਗਦਾ ਵੀ ਇੱਦਾਂ ਰੋਡ ਦੇ ਉੱਤੇ ਚੜ੍ਹਨ ਲੱਗਾ ਹੁੰਦਾ ਨਾ। ਤੇ ਕਾਫੀ ਇੱਥੇ ਡੇਂਜਰਸ ਜਿਹਾ ਮਾਹੌਲ ਹੈਗਾ ਸੀ। ਤੇ ਚਲੋ ਮਹਾਰਾਜ ਦਾ ਨਾਮ ਲਿਆ ਤੇ ਆਪਾਂ ਇਸ ਰੋਡ ਨੂੰ ਕੀਤਾ ਕ੍ਰੋਸ। ਤੇ ਇਸ ਜਗ੍ਹਾ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਮਾਰੀਆਂ ਬ੍ਰੇਕਾਂ, ਬ੍ਰੇਕਾਂ ਮਾਰ ਕੇ ਤੇ ਆਲੇ ਦੁਆਲੇ ਦਾ ਵਿਊ ਅਸੀਂ ਕੀਤਾ ਆਪਣੇ ਕੈਮਰੇ 'ਚ ਕੈਦ। ਤੇ ਇਸ ਪਹਾੜ ਦੇ ਵਿੱਚ ਬੜੀਆਂ ਛੋਟੀਆਂ ਛੋਟੀਆਂ ਬਣੀਆਂ ਆ ਗੁਫਾਵਾਂ। ਤੇ ਆਜੋ ਇੱਥੇ ਮਾਰਦੇ ਹਾਂ ਬ੍ਰੇਕ ਤੇ ਕਰਦੇ ਹਾਂ ਚੈੱਕ। ਹਾਂਜੀ, ਕਿੱਦਾਂ? ਤੇ ਇਹ ਆ Kaza ਦਾ ਜਾਦੂ, ਦੇਖ ਲਿਆ। ਤੇ ਆਹ ਚੀਜ਼ਾਂ ਦੀ ਲੋਕੀ ਦੀਵਾਨੇ ਹੋਏ ਹੋ ਆ। ਹਾਂਜੀ, ਆਹ ਨਜ਼ਾਰਾ ਦੇਖ ਕੇ ਨਾ ਤੁਸੀਂ ਆਪਣੇ ਆਪ ਨੂੰ ਇੱਥੇ ਜਾਣੀ ਮਸਤੀ ਕਰਨ ਨੂੰ ਰੋਕ ਨਹੀਂ ਪਾਉਂਗੇ। ਮਸਤੀ ਕਰਨ ਤੋਂ ਬਿਨਾਂ ਬਹੁਤ ਹੀ ਅਲੱਗਾ, ਬਹੁਤ ਹੀ ਬਿਊਟੀਫੁਲ, ਜਿੱਦਾਂ ਮੈਂ ਪਿੱਛੇ ਕਹਿੰਦਾ ਹੁੰਦਾ ਸਪੀਚਲੈਸ ਵਰਡ ਨਹੀਂ ਹੈਗੇ ਇਹਨਾਂ ਚੀਜ਼ਾਂ ਲਈ, ਇਹ ਜਿੱਦਾਂ ਨੇਚਰ ਦੇ ਜੋ ਚੀਜ਼ਾਂ ਬਣਾਈਆਂ ਆ ਇੱਥੇ। ਔਰ ਇਹ ਸਾਹਮਣੇ ਜਿਹੜਾ ਤੁਸੀਂ ਜ਼ੂਮ ਕਰਕੇ ਦਿਖਾ ਰਿਹਾ, ਇੱਥੇ ਹੈਗੀਆਂ ਗੁਫਾਵਾਂ। ਇੱਥੇ ਛੋਟੀਆਂ ਛੋਟੀਆਂ ਗੁਫਾਵਾਂ ਬਣੀਆਂ। ਇਹਦੇ ਵਿੱਚ ਜਿਹੜੇ ਇੱਥੇ ਲੋਕਲ ਕਹਿ ਲਓ ਵੀ ਭਿਕਸ਼ੂ ਆ ਜਾਂ ਸਾਧੂ ਆ, ਉਹ ਇਹਦੇ ਵਿੱਚ ਰਾਤ ਕੱਟਦੇ ਆ, ਹਨਾ, ਰਾਤਾਂ ਨੂੰ ਰਹਿੰਦੇ ਵੀ ਆ ਇੱਥੇ। ਕੋਈ ਝੰਡੀਆਂ ਵੀ ਲੱਗੀਆਂ ਆ, ਜਿੱਦਾਂ ਹੁੰਦੀਆਂ ਆ ਬੁੱਧਾ ਦੀਆਂ। ਤੇ ਵਿਊ ਬਹੁਤ ਸ਼ਾਨਦਾਰ ਆ। Tabo ਤੋਂ ਅਗਲਾ ਵਿਲੇਜ ਆ ਜਾਂਦਾ ਆ ਪੋਹ ਵਿਲੇਜ। ਉਹ ਤੇ ਛੋਟਾ ਜਿਹਾ ਪਿੰਡ ਆ, ਤੇ ਇੱਥੇ ਵੀ ਤੁਸੀਂ ਰੁਕ ਸਕਦੇ ਆ ਹੋਮ ਸਟੇ ਲਈ। ਇੱਕ ਦੋ ਹੈਗੇ ਆ ਮੇਰੇ ਕੋਲ ਹੋਮ ਸਟੇ ਪਿੱਛੇ ਦੇਖੇ ਮੈਂ ਨਾ, ਜ਼ਿਆਦਾ ਨਹੀਂ ਹੈਗਾ। ਤੇ ਹਾਂ, ਐਮਰਜੈਂਸੀ ਲਈ ਕਿਤੇ ਹਨੇਰਾ ਸਨੇਰਾ ਹੋ ਗਿਆ ਤਾਂ ਫੇਰ ਬੰਦਾ ਰੁਕ ਸਕਦਾ ਨਾ। ਇਹ ਇੰਨੀ ਹਾਈਟ ਦੇ ਉੱਤੇ ਔਰ ਇੰਨਾ ਪਲੇਨ ਸਮਤਲ ਇਲਾਕਾ। ਤੇ ਜਿਹੜੇ ਮੇਰੇ ਵੀਰ ਭਰਾ ਲੇਹ ਤਰਫ ਗਏ ਆ ਵਾਇਆ ਮਨਾਲੀ ਹੋ ਕੇ, ਤੇ ਜਦੋਂ ਬਾਰਾਲਾਚਾ ਪਾਸ ਕਰਦੇ ਆ, ਤਾਂਗਲਾਂਗਲਾ ਤੋਂ ਅੱਗੇ ਜਾ ਕੇ ਨਾ ਰੋਡ ਦੇ ਉੱਤੇ ਤਕਰੀਬਨ ਇਹੋ ਜਿਹਾ ਰੋਡ ਆ ਜਾਂਦਾ ਉੱਧਰ ਵੀ ਜਾ ਕੇ ਨਾ, ਤੇ ਇਹ ਰੋਡ ਉਸ ਰੋਡ ਦੀ ਯਾਦ ਕਰਵਾ ਦਿੰਦਾ ਆ। ਤੇ Kaza ਤੋਂ ਪਹਿਲਾਂ ਇਹ ਵਿਊ ਆਉਂਦੇ ਆ ਬਹੁਤ ਹੀ ਸ਼ਾਨਦਾਰ, ਅਮੇਜ਼ਿੰਗ। ਔਰ ਜਿਹੜੇ ਆ ਪਹਾੜ ਆ, ਇਹ ਤਾਂ ਇੱਦਾਂ ਲੱਗਦਾ ਜਿੱਦਾਂ ਮੰਗਲ ਗ੍ਰਹਿ ਤੇ ਫਿਰਦੇ ਹੁੰਦੇ ਆ ਨਾ। ਤੇ ਅਮੇਜ਼ਿੰਗ, ਸੁਪਰ ਲੱਗਦਾ ਆ ਵੀ ਜਿੱਦਾਂ ਆਪਾਂ ਘੁੰਮਦੇ ਹੁੰਦੇ ਕਿਤੇ ਅਦਰ ਕੰਟਰੀ 'ਚ। ਇਹ ਹੈ ਜੀ ਆਪਣਾ ਇੰਡੀਆ। ਇਹੋ ਜਿਹੇ ਵਿਊ ਜਿਹੜੇ ਨਾ ਆਪਾਂ ਸੋਸ਼ਲ ਮੀਡੀਆ ਤੋਂ ਡਾਊਨਲੋਡ ਕਰਕੇ ਤੇ ਆਪਣੇ ਵਾਲਪੇਪਰ ਲਾਈਦੇ ਹੁੰਦੇ ਸੀ ਮੋਬਾਈਲਾਂ ਦੇ ਉੱਤੇ, ਤੇ ਇਹ ਪਤਾ ਨਹੀਂ ਸੀ ਵੀ ਇਦਾਂ ਦੇ ਵਿਊ ਸਾਡੇ ਇੰਡੀਆ 'ਚ ਵੀ ਹੈਗੇ ਆ। ਮੈਂ ਤਾਂ ਫਸਟ ਟਾਈਮ ਦੇਖ ਰਿਹਾ, ਵਿਜ਼ਿਟ ਕਰ ਰਿਹਾ ਇਸ ਰੋਡ ਨੂੰ ਤੇ ਅਮੇਜ਼ਿੰਗ ਯਾਰ। ਉਹ ਤੋਂ ਅੱਗੇ ਆ ਕੇ ਜਿਹੜਾ ਰੋਡ ਆ ਨਾ, ਉਹ ਥੋੜਾ ਜਿਹਾ ਇਦਾਂ ਆਫ ਰੋਡਿੰਗ ਵਾਲਾ ਹੋ ਜਾਂਦਾ ਨਾ ਥੋੜਾ ਜਿਹਾ। ਪਹਾੜ ਵੀ ਥੋੜੇ ਜਿੱਦਾਂ ਆ ਜਾਂਦੇ ਆ ਵੀ ਬੜੇ ਠੋਸ ਨਹੀਂ ਜਿੱਦਾਂ ਹਨਾ, ਰੇਤਾ ਵਾਲੇ ਆ, ਬਜਰੀ ਜਿਹੇ ਵਾਲੇ ਆ ਹਨਾ, ਛੋਟੇ ਛੋਟੇ ਪੱਥਰ ਆ ਤੇ ਰਸਤਾ ਵੀ ਕਈ ਕਈ ਜਗ੍ਹਾ ਤੇ ਸਿੰਗਲ ਆ ਨਾ ਜੀ। ਇਹ ਇਹ ਰਸਤਾ ਜਿਹੜਾ ਆ ਇੰਨਾ ਕੁ ਕੱਚਾ ਆ ਇਹ ਤੇ ਓ ਮਾਈ ਗॉड। ਤੇ ਇੱਥੋਂ ਗੱਡੀ ਥੋੜੀ ਜਿਹੀ ਖਿੱਚ ਕੇ ਰੱਖੋ ਤਾਂ ਬੈਟਰ ਆ, ਵਧੀਆ ਆ ਨਾ। ਤੇ ਗੱਡੀ ਰੋਕੋ ਵੀ ਨਾ ਇਹਨਾਂ ਪਹਾੜਾਂ ਦੇ ਕੋਲ ਜ਼ਿਆਦਾ ਨਾ। ਜਿੱਦਾਂ ਇਹਨਾਂ ਨੇ ਲਿਖ ਕੇ ਵੀ ਲਾਇਆ ਆ ਵੀ ਇਸ ਜਗ੍ਹਾ ਦੇ ਉੱਤੇ ਤੁਸੀਂ ਗੱਡੀ ਮਤਲਬ ਤੁਰੇ ਰਹੋ, ਜ਼ਿਆਦਾ ਵੀ ਨਾ ਖਿੱਚੋ, ਐ ਨੋਰਮਲ ਸਪੀਡ ਨਾਲ ਜਾਣ ਦਿਓ ਤੇ ਧਿਆਨ ਰੱਖੋ ਉੱਪਰ ਦੂਰ ਤੱਕ ਨਾ ਪਹਾੜਾਂ ਦੇ ਉੱਤੇ। ਤੇ ਦੇਖ ਲਓ ਜੀ, ਆਪਾਂ ਪਹੁੰਚ ਚੱਲੇ ਆ Kaza। Kaza ਹੀ ਨਹੀਂ ਆਉਣ ਚਾਹੁੰਦਾ, ਚਾਰ ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ ਨਾ। ਆਹ ਤਿੰਨ ਰਾਤਾਂ ਹੋ ਗਈਆਂ, ਚੌਥਾ ਦਿਨ ਆ ਅੱਜ ਲਾ ਲਾ। ਪਰ ਨਹੀਂ, ਆਪਾਂ ਰਾਹ 'ਚ ਵੀ ਤਾਂ ਸਾਰਾ ਐਕਸਪਲੋਰ ਕਰਦੇ ਆਏ ਨਾ ਸਾਰਾ ਕੁਝ, ਜੋ ਜੋ ਕੁਝ ਰਾਹ ਦੇ ਵਿੱਚ ਆ ਰਿਹਾ ਆ ਉਹ ਵੀ ਅਸੀਂ ਐਕਸਪਲੋਰ ਕਰ ਰਹੇ ਆ ਤੇ ਫਿਰ ਟਾਈਮ ਤਾਂ ਲੱਗਦਾ ਹੀ ਆ। ਵੈਸੇ ਤਾਂ Kaza ਲਈ ਤਾਂ ਆਪਾਂ ਦੂਜੇ ਦਿਨ ਹੀ ਪਹੁੰਚ ਸਕਦੇ ਬੜੇ ਆਰਾਮ ਦੇ ਨਾਲ ਨਾ। ਯਾ ਤੇ ਯਾ ਹਾ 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 ਰੋਡ ਕੱਚਾ, ਰੋਡ ਕੱਚਾ ਹੈ ਯਹਾਂ ਪੇ ਸਾਰਾ। ਆਹਾ ਅੱਛਾ, ਪਹਾੜ ਜਿਹੜੇ ਆ ਨਾ ਇੱਧਰਲੇ ਡਿਫਰੈਂਟ ਜਿਹੇ ਆ। ਆਹ। ਇੱਥੇ ਆਉਂਦੇ ਆਉਂਦੇ ਨੂੰ ਤਕਰੀਬਨ ਤਕਾਲਾਂ ਹੋ ਚੁੱਕੀਆਂ ਆ ਤੇ ਸੂਰਜ ਹਜੇ ਵੀ ਦਿਖਾਈ ਦੇ ਰਿਹਾ ਕਿਉਂਕਿ ਇੱਧਰ ਪਲੇਨ ਆ, ਦਰਖਤ ਨਹੀਂ ਹੈਗੇ ਤੇ ਸੂਰਜ ਸਾਫ਼ ਦਿਖਾਈ ਦਿੰਦਾ। ਉਚਾਈ ਬਹੁਤ ਆ, ਬੱਦਲਵਾਈ ਬਹੁਤ ਘੱਟ ਹੁੰਦੀ ਹੈ ਨਾ। ਤੁਰੇ ਜਾਂਦੇ ਜਾਂਦੇ ਆਹ ਵਿਊ ਦੇਖ ਕੇ ਬ੍ਰੇਕਾਂ ਲੱਗ ਗਈਆਂ ਤੇ ਆਹ ਵਿਊ ਮੈਂ ਦੇਖਦਾ ਹੁੰਦਾ ਸੀ ਹਾਲੀਵੁੱਡ ਦੀਆਂ ਮੂਵੀਆਂ ਦੇ ਵਿੱਚ, ਇਹੋ ਜਿਹੇ ਵਿਊ ਤੇ ਸ਼ਾਨਦਾਰ ਸੁਪਰ। ਕਿਸੇ ਵੇਲੇ ਤਾਂ ਇੰਜ ਜਾਪਣ ਲੱਗ ਪੈਂਦਾ ਵੀ ਜਿੱਦਾਂ ਕਿਤੇ ਅਸੀਂ ਨਾ ਵੰਡਰਲੈਂਡ ਦੀਆਂ ਮੂਵੀਆਂ ਦੇਖਦੇ ਹੁੰਦੇ ਆ ਨਾ। ਇਸ ਤੋਂ ਅਗਲਾ ਸਟਾਪੇਜ ਆ ਗਿਆ ਹੁਣ ਸ਼ਿਨ ਸ਼ਿੰਚਲਿੰਗ, ਸ਼ਿੰਚਲਿੰਗ। ਤੇ ਸ਼ਿੰਚਲਿੰਗ 'ਚ ਵੀ ਥੋੜੇ ਜਿਹੇ ਘਰ ਹੈਗੇ ਆ, ਜ਼ਿਆਦਾ ਤਾਂ ਨਹੀਂ ਹੈਗੇ ਪਰ ਥੋੜੇ ਆ। ਠੀਕ ਆ, ਬਸੋਂ ਹੈਗੀ ਆ, ਮੰਨ ਲਓ ਅਹ ਜੇ ਕਿਸੇ ਨੇ ਰੁਕਣਾ ਹੋਵੇ ਤਾਂ ਰੁਕ ਸਕਦਾ ਇੱਥੇ ਨਾ। ਬਾਕੀ ਤਾਂ ਤੁਹਾਨੂੰ ਪਤਾ ਚਾਰ ਪੰਜ ਸਟਾਪੇਜ ਹੈਗੇ ਆ ਇਸ ਰੋਡ ਤੇ ਮੇਨ ਜਿਹੜੇ ਹੈਗੇ ਆ ਨਾ।
ਇਸ ਵਾਟਰਫਾਲ ਨੂੰ ਦੇਖਣ ਲਈ ਬਹੁਤ ਟੂਰਿਸਟ ਰੁਕ ਰਹੇ ਸੀ ਤੇ ਅਸੀਂ ਵੀ ਰੁਕੇ ਤੇ ਦੇਖਿਆ, ਬਹੁਤ ਉੱਚਾ ਨਹੀਂ ਹੈਗਾ ਇਹ ਵਾਟਰਫਾਲ ਤੇ ਪਰ ਇਹਦੀ ਜਿਹੜੀ ਪਾਣੀ ਦੀ ਸਪੀਡ ਆ ਬਹੁਤ ਜ਼ਿਆਦਾ ਤੇਜ਼ ਆ ਔਰ ਬਹੁਤ ਜ਼ਬਰਦਸਤ ਲੱਗਦਾ ਵਿਊ, ਬਹੁਤ ਸ਼ਾਨਦਾਰ ਨਿਕਲ ਕੇ ਆਉਂਦੇ ਆ ਨਾ। ਤੇ ਕੁਛ ਇਹੋ ਜਿਹਾ ਵਿਊ ਆ ਇੱਥੇ, ਜਿਹੜੇ ਜਿੱਦਾਂ ਹੋਟਲਾਂ ਦਾ ਜਾਂ ਹੋਮ ਸਟੇ ਕਹਿ ਸਕਦੇ ਆ, ਛੋਟੇ ਛੋਟੇ ਰੂਮ ਬਣੇ ਹੋਏ, ਬੜੇ ਗੋਲ ਗੋਲ ਬਣਾਏ ਹੋਆ, ਦੇਖਣ ਨੂੰ ਡਿਫਰੈਂਟ ਜਿਹਾ ਹੀ ਲੱਗਦਾ ਨਾ। ਇਦਾਂ ਆਪਣੇ ਕੁੱਪ ਨਹੀਂ ਹੁੰਦੇ ਤੂੜੀ ਵਾਲੇ, ਇਦਾਂ ਬਣਾਏ ਹੋਆ, ਸੋਹਣੇ ਲੱਗਦੇ ਆ। ਤੇ ਮੈਂ ਇਹਨਾਂ ਨਾਲ ਗੱਲ ਕੀਤੀ ਸੀ, ਕਹਿੰਦਾ ਭਾਜੀ ਵੀ ਹਜੇ ਅੰਦਰੋਂ ਕੰਮ ਰਹਿੰਦਾ ਵੀ ਇਹ ਨਵੇਂ ਬਣੇ ਆ, ਤੇ ਬੋਰਡ ਵੀ ਨਹੀਂ ਲਾਇਆ ਇਹਨਾਂ ਨੇ ਹਜੇ ਨਾ। ਤੇ ਜੇ ਮਤਲਬ ਲੱਗ ਜਾਣ ਇਹਨਾਂ ਨੂੰ ਇੱਕ ਅੱਧਾ ਵੀਕ ਲੱਗ ਜਾਣਾ ਹੋਰ ਨਾ ਹਜੇ, ਸੌਰੀ, ਇੱਕ ਅੱਧਾ ਮੰਥ ਹੋਰ ਲੱਗ ਜਾਣਾ ਰੈਡੀ ਹੋਣ ਨੂੰ। ਕਹਿੰਦੇ ਜਦੋਂ ਕੰਪਲੀਟ ਰੈਡੀ ਹੋ ਗਿਆ ਤਾਂ ਫਿਰ ਤੁਸੀਂ ਬਣਾਇਓ, ਕਿਉਂਕਿ ਠੀਕ ਹੈ ਨਾ। ਤੇ ਚੀਜ਼ ਵਧੀਆ ਲੱਗੀ ਤਾਂ ਕਰਕੇ ਮੈਂ ਕਿਹਾ ਚਲੋ ਇੱਕ ਸ਼ੂਟ ਬਣਦਾ ਛੋਟਾ ਜਿਹਾ ਨਾ। ਤੇ ਮਤਲਬ ਅਹ, ਚੀਜ਼ ਤਾਂ ਡਿਫਰੈਂਟ ਹੈਗੀ ਹੈਗੀ ਹੈ ਨਾ, ਰੂਮ ਤਾਂ ਡਿਫਰੈਂਟ ਬਣੇ ਹੋਏ ਆ ਤੇ ਲੋਕੇਸ਼ਨ ਵੀ ਬਹੁਤ ਆ ਔਸਮ, ਘੈਂਟ ਹਨਾ। ਤੇ ਨਾਲ ਰਿਵਰ ਵਗਦੀ ਆ, ਨਾਲ ਪਹਾੜ ਆ, ਨਾਲ ਸੜਕ ਆ, ਨਾਲ ਫਿਰ ਪਹਾੜ ਆ। ਇਦਾਂ ਲੱਗਦਾ ਜਿੱਦਾਂ ਤੁਸੀਂ ਨਾ ਕੋਈ ਉਹ ਜਿਹੜੀ ਕਾਰਟੂਨ ਵਾਲੀ ਮੂਵੀ ਨਹੀਂ ਦੇਖਦੇ ਹੁੰਦੇ, ਉਹੋ ਜਿਹੇ ਵਿਊ ਆ ਇੱਥੇ। ਜਿੱਦਾਂ ਜਿੱਦਾਂ ਤੁਸੀਂ ਅਹ, ਕਿੱਦਾਂ ਇਮੇਜਿਨ ਕਰ ਸਕਦੇ ਤੁਸੀਂ ਉਸ ਚੀਜ਼ ਨੂੰ, ਫੀਲ ਕਰਕੇ ਦੇਖੋ, ਜਿੱਦਾਂ ਪੁਰਾਣੀਆਂ ਸਟੋਰੀਆਂ ਹੁੰਦੀਆਂ ਸੀਗੀਆਂ ਰਾਜਿਆਂ ਮਹਾਰਾਜਿਆਂ ਵਾਲੀਆਂ, ਪੈਦਲ ਤੁਰਨਾ, ਇਦਾਂ ਦੇ ਪਹਾੜ ਆ, ਉਹ ਚੀਜ਼ਾਂ, ਉਹ ਸਾਰਾ ਕੁਝ ਤੁਹਾਨੂੰ ਇੱਥੇ ਨਾ ਫੀਲ ਆਊਗਾ ਉਹੋ ਜਿਹਾ ਨਾ। ਤੇ ਇਹੋ ਜਿਹੇ ਪਹਾੜ ਆ, ਇਹੋ ਜਿਹਾ ਰਹਿਣਾ ਸਹਿਣਾ ਹੈ ਨਾ। ਤੇ ਸ਼ਹਿਰ 'ਚ ਤਾਂ ਡਿਵੈਲਪ ਹੋ ਹੀ ਗਿਆ, ਪਿੰਡਾਂ ਦੇ ਵਿੱਚ। ਤੇ ਉਹ ਉੱਪਰ ਚੋਟੀ ਦੇ ਉੱਤੇ ਬਰਫ਼ ਹੈਗੀ ਆ ਹਜੇ ਨਾ, ਉਹ ਦੀਂਹਦੀ ਹੈ ਨਾ ਇਹ। ਤੇ ਬਾਕੀ ਚੱਲਦੇ ਆ ਹੁਣ, ਇੱਥੋਂ ਰਹਿ ਗਿਆ ਕੋਈ ਸੱਤ ਅੱਠ ਕਿਲੋਮੀਟਰ ਲੈ ਆਪਣੇ ਰਹਿ ਗਿਆ Kaza। ਲੇਹ ਚੜਿਆ ਆ ਮੂੰਹ, ਮਿੰਟ ਕੁ ਬਾਅਦ ਲੇਹ ਨਿਕਲ ਜਾਂਦਾ ਮੂੰਹ Kaza। ਤੇ ਚੱਲਦੇ ਆ ਜੀ Kaza। Kaza ਤੋਂ ਪਹਿਲਾਂ ਫਿਰ ਬ੍ਰੇਕ। ਔਰ ਹਰ ਵਿਊ ਵਧੀਆ, ਔਰ ਇਦਾਂ ਲੱਗਦਾ ਵੀ ਹਰ ਵਿਊ ਨੂੰ ਆਪਣੇ ਕੈਮਰੇ 'ਚ ਕੈਦ ਕਰ ਲਈਏ। ਇਹ ਆ ਜੀ ਖਾਬਾਂ ਦੀ ਦੁਨੀਆ ਨਾ, ਸੁਪਨਿਆਂ ਦੀ ਦੁਨੀਆ, ਜਾਂ ਕਹਿ ਲਓ ਵੀ ਕਹਾਣੀਆਂ ਦੀ ਦੁਨੀਆ। ਜਿਹੜੀ ਕਹਾਣੀਆਂ ਦੇ ਵਿੱਚ ਆਪਾਂ ਸੁਣੀਦਾ ਆ, ਉਹੋ ਜਿਹੇ ਵਿਊ ਹੈ ਨਾ, ਜਾਂ ਹਾਲੀਵੁੱਡ ਮੂਵੀਆਂ ਦੇ ਵਿੱਚ ਆਪਾਂ ਇਦਾਂ ਦੇ ਵਿਊ ਦੇਖੀਦੇ ਆ ਨਾ। ਤੇ ਇਹ ਆਪਣੇ ਇੰਡੀਆ ਦੇ ਆ ਜੀ ਵਿਊ, ਦੇਖੋ। ਇਹਦੇ ਪਿੱਛੇ ਵੀ ਉੱਚੇ ਪਹਾੜ ਹੈਗੇ, ਤੁਹਾਨੂੰ ਦਿਖਾਈ ਦਿੰਦੇ ਹੋਣੇ ਉਹ ਪਰਲੇ ਪਾਸੇ ਨਾ ਥੋੜਾ ਜਿਹਾ। ਨਹੀਂ ਆ ਦੇਖੋ, ਉਹ ਦੇਖੋ। ਇੱਥੇ ਰੁਕਿਆ ਨੂੰ ਇੱਕ ਗੱਡੀ ਵਾਲਾ ਮਿਲਿਆ ਸੀ, ਮਹਿੰਦਰਾ ਮੈਕਸ ਵਾਲਾ, ਤੇ ਉਹ ਮੈਨੂੰ ਕਹਿ ਰਿਹਾ ਸੀ, ਭਾਜੀ ਇੱਥੇ ਜ਼ਿਆਦਾ ਰੁਕੋ ਨਾ, ਕਿਉਂਕਿ ਜਿਹੜੇ ਪਹਾੜ ਆ ਨਾ ਇਹ ਡਿੱਗਦੇ ਆ, ਯਾਨੀ ਥੱਲੇ ਨਾ ਕੱਚੇ ਪਹਾੜ ਆ, ਇਸ ਕਰਕੇ ਕਹਿੰਦੇ ਇੱਥੇ ਜ਼ਿਆਦਾ ਬ੍ਰੇਕ ਨਾ ਮਾਰੋ ਤੇ ਵੈਦਰ ਵੀ ਥੋੜਾ ਖਰਾਬ ਹੋ ਰਿਹਾ, ਇਸ ਲਈ ਟਾਈਮ ਨਾਲ ਤੁਸੀਂ Kaza ਪਹੁੰਚ ਜਾਓ।